ਬਾਬਾ ਜਸਵੀਰ ਸਿੰਘ ਜੀ ਕੋਹਾਲੇ ਵਾਲੇ ਕਪੂਰਥਲਾ ਤੋਂ ਆਇਆ ਜਥਾ, ਇਹ 10 ਮਿੰਟ ਦੀ ਸੇਵਾ ਨਿਭਾਉਣਗੇ। ਭਾਈ ਜਸਵੀਰ ਸਿੰਘ ਜੀ ਕੋਹਾਲੇ ਵਾਲੇ ਕਪੂਰਥਲਾ ਤੋਂ ਇਹ 10 ਮਿੰਟ ਹਾਜ਼ਰੀ। ਦਮਦਮੀ ਟਕਸਾਲ ਦੇ ਵਿਦਿਆਰਥੀ ਜੀ, ਇਹ ਦਮਦਮੀ ਟਕਸਾਲ ਦੇ ਵਿਦਿਆਰਥੀ ਹਨ। ਤੋਂ ਕਥਾ ਨਾਲ ਜੋ ਦਮਦਮੀ ਟਕਸਾਲ ਦੀ ਕਥਾ ਹੈ, ਗੁਰਬਾਣੀ, ਸ਼ੁੱਧ ਗੁਰਬਾਣੀ ਉਚਾਰਨ ਕਰਨੀ ਤੇ ਨਾਲ ਹੀ ਅਰਥ ਗੁਰਬਾਣੀ ਦੇ ਉਚਾਰਨ ਕਰਨੀ, ਇਹ ਦਮਦਮੀ ਟਕਸਾਲ ਦਾ ਜੋ ਅਮਰ ਸ਼ਹੀਦ ਬਾਬਾ ਦੀਪ ਸਿੰਘ ਤੋਂ ਇਹ ਟਕਸਾਲ ਚੱਲੀ, ਉਹਨਾਂ ਦੇ ਵਿਦਿਆਰਥੀ ਭਾਈ ਜਸਵੀਰ ਸਿੰਘ ਕੋਹਾਲੇ ਵਾਲੇ ਕਪੂਰਥਲਾ ਤੋਂ ਉਹ 10 ਮਿੰਟ ਦੀ ਹਾਜ਼ਰੀ ਭਰਨਗੇ। ਉਹਨਾਂ ਤੋਂ ਬਾਅਦ ਭਾਈ ਜਸਵਿੰਦਰ ਸਿੰਘ ਜੀ ਰਾੜਾ ਸਾਹਿਬ ਬਡਿਆਲ ਹੁਸ਼ਿਆਰਪੁਰ ਤੋਂ 10 ਮਿੰਟ ਦੀ ਹਾਜ਼ਰੀ ਉਹ ਭਰਨਗੇ। ਉਹਨਾਂ ਤੋਂ ਬਾਅਦ ਇੱਕ ਕਾਕਾ ਮਿਹਰਦੀਪ ਸਿੰਘ ਹੈ ਛੋਟਾ, ਉਹ ਇੱਕ ਸ਼ਬਦ ਦੀ ਸੇਵਾ ਕਰੇਗਾ। ਉਹਨਾਂ ਤੋਂ ਬਾਅਦ ਅਗਲਾ ਪ੍ਰੋਗਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰ ਆਇਆ ਤਾ ਕਾ ਸਫਲ ਹੈ, ਪਰ ਉਪਕਾਰੀ ਹੋਏ। ਦੂਖ ਸਹੈ ਸਿਰ ਆਪਣੈ, ਸੁਖਦਾਈ ਸਭ ਕੋਏ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਬਿਰਾਜਮਾਨ ਗੁਰੂਆਂ ਦੇ ਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਮਹਾਪੁਰਸ਼ਾਂ ਦੀ ਮਿੱਠੀ ਤੇ ਪਿਆਰੀ ਯਾਦ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਓ ਸਤਿਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਸਾਂਝੀ ਕਰੀਏ। ਸਭ ਮਾਈ ਭਾਈ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਲਗੀਆਂ ਵਾਲੇ ਪਾਤਸ਼ਾਹ ਦਸਮ ਦੀ ਬਾਣੀ ਦੇ ਅੰਦਰ ਬਚਨ ਲਿਖਦੇ ਨੇ। ਮਹਾਰਾਜ ਕਹਿੰਦੇ, ਆਇਆ ਤਾ ਕਾ ਸਫਲ ਹੈ, ਪਰ ਉਪਕਾਰੀ ਹੋਏ। ਸੋ ਮਹਾਪੁਰਸ਼ ਸੰਤ ਬਾਬਾ ਮਾਨ ਸਿੰਘ ਜੀ, ਜਿਨ੍ਹਾਂ ਦਾ ਇਹੋ ਜਿਹਾ ਜੀਵਨ ਸੀ। ਕਈ ਵਾਰੀ ਆਪਾਂ ਸੰਗਤ ਜੀ ਮਹਾਂਪੁਰਖਾਂ ਦੇ ਸਰੀਰ ਵੱਲ ਤੱਕ ਕੇ ਇੱਕ ਭ੍ਰਾਂਤੀ 'ਚ ਫਸ ਜਾਂਦੇ ਆ ਵੀ ਸਾਡੇ ਸਰੀਰ ਦੇ ਉੱਤੇ ਵੀ ਦੁੱਖ ਆਉਂਦਾ ਹੈ ਤੇ ਮਹਾਂਪੁਰਸ਼ਾਂ ਦੇ ਸਰੀਰ ਦੇ ਉੱਪਰ ਦੁੱਖ ਕਿਉਂ ਆਉਂਦਾ ਹੈ। ਇਹ ਬੜੀ ਗੂੜ੍ਹ ਬਾਤ ਹੈ ਸੰਗਤ ਜੀ। ਕਰਮ ਤਿੰਨ ਪ੍ਰਕਾਰ ਦੇ ਹੋਇਆ ਕਰਦੇ ਨੇ।
ਇੱਕ ਕਿਰੇਮਾਨ ਕਰਮ ਹੁੰਦੇ ਨੇ, ਇੱਕ ਸੰਗਤ ਜੀ ਪਰਾਰਬਧ ਹੁੰਦੀ ਹੈ, ਇੱਕ ਸੰਚਿਤ ਕਰਮ ਹੋਇਆ ਕਰਦੇ ਨੇ। ਇਹ ਤਿੰਨਾਂ ਕਰਮਾਂ ਦਾ ਹੀ ਜੀਵ ਬੱਧਾ ਹੋਇਆ ਸਤਯੁਗ ਤੋਂ ਲੈ ਕੇ ਕਲਯੁਗ ਆ ਗਿਆ, ਪਰ ਇਹ ਕਰਮਾਂ ਦੀ ਗਤੀ ਕਦੀ ਖਤਮ ਨਹੀਂ ਹੋਈ। ਇਹ ਗਤੀ ਕਿਹਨਾਂ ਦੀ ਖਤਮ ਹੁੰਦੀ ਆ? ਮਹਾਂਪੁਰਸ਼ਾਂ ਦੀ। ਕਰਮ ਉਹਨਾਂ ਦੇ ਵੀ ਹੋਇਆ ਕਰਦੇ ਨੇ। ਆਪਾਂ ਤਕਰੀਬਨ ਇੱਥੇ ਲਗਭਗ ਪਿੰਡਾਂ ਦੇ ਵਸਨੀਕ ਬੈਠੇ ਆ। ਇੱਕ ਪ੍ਰਮਾਣ ਦੇ ਨਾਲ ਬੜੀ ਛੇਤੀ ਗੱਲ ਸਮਝ ਆ ਜਾਵੇਗੀ। ਜਿਵੇਂ ਆਪਾਂ ਕੋਈ ਫਸਲ ਕੱਟੀਏ ਤੇ ਫਸਲ ਕੱਟਦੇ ਕੱਟਦਿਆਂ ਉਹਦੇ ਜਿਹੜੇ ਬੀਜ ਨੇ ਧਰਤੀ ਤੇ ਡਿੱਗ ਜਾਂਦੇ ਨੇ। ਕੁਝ ਸਮਾਂ ਪੈ ਜਾਵੇ, ਕੁਦਰਤੀ ਤੌਰ ਤੇ ਮੀਂਹ ਬਰਸ ਜਾਵੇ, ਰੁੱਤ ਆ ਜਾਵੇ ਤੇ ਸੰਗਤ ਜੀ ਉਹ ਜਿਹੜਾ ਡਿੱਗਿਆ ਹੋਇਆ ਬੀਜ ਹੈ ਦੁਬਾਰਾ ਉੱਗ ਜਾਂਦਾ ਹੈ। ਪਰ ਜਿਵੇਂ ਅੱਜ ਹੁਣ ਆਪਾਂ ਵਾਢੀ ਕਰਕੇ ਹਟੇ ਹਾਂ, ਥੋੜਾ ਚਿਰ ਹੀ ਸਮਾਂ ਹੋਇਆ, ਤੂੜੀ ਬਣਾਉਣ ਤੋਂ ਬਾਅਦ ਕਈ ਵਾਰੀ ਆਪਾਂ ਜਿਹੜਾ ਨਾੜ ਹੁੰਦਾ ਉਹਨੂੰ ਅੱਗ ਲਾ ਦੇਈਦੀ ਆ ਖੱਤਿਆਂ ਦੇ ਵਿੱਚ। ਜਿਹੜੇ ਛਿੱਟੇ ਪਏ ਹੁੰਦੇ ਨਾ ਪਿੱਛੇ ਸੰਗਤ ਜੀ, ਉਹਨਾਂ ਛਿੱਟਿਆਂ ਨੂੰ ਵੀ ਅੱਗ ਲੱਗ ਜਾਂਦੀ ਹੈ। ਜਦੋਂ ਛਿੱਟਿਆਂ ਨੂੰ ਅੱਗ ਲੱਗ ਜਾਂਦੀ ਤੇ ਉਹਦੇ ਵਿੱਚ ਜਿਹੜੇ ਬੀਜ ਕਣਕ ਦੇ ਹੁੰਦੇ ਨੇ, ਦਾਣੇ ਹੁੰਦੇ ਨੇ, ਉਹ ਭੁੱਜ ਜਾਂਦੇ ਨੇ। ਇੱਕ ਗੱਲ ਖਿਆਲ ਰੱਖਿਓ, ਭੁੱਜਿਆ ਹੋਇਆ ਦਾਣਾ ਕਦੀ ਹਰਾ ਨਹੀਂ ਹੁੰਦਾ। ਜਿਹੜੇ ਮਹਾਂਪੁਰਸ਼ ਹੁੰਦੇ ਨੇ, ਕਰਮ ਤੇ ਕਰਦੇ ਨੇ ਇਹ ਵੀ। ਆਤਮ ਕਥਾ ਕਿਤੇ ਪੰਜਵੀਂ ਰੁੱਤ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਆਪ ਜੀ ਪੜ੍ਹ ਕੇ ਦੇਖਿਓ। ਜਿਸ ਗੁਰਮੁਖ ਪਿਆਰਿਆਂ ਦੇ ਨਾਮ ਦੇ ਉੱਪਰ ਇਹ ਸੰਪਰਦਾ ਚੱਲਦੀ ਹੈ, ਗੁਰਮੁਖ ਪਿਆਰੇ ਭਾਈ ਸਾਹਿਬ ਭਾਈ ਦਇਆ ਸਿੰਘ ਜੀ, ਇਹ ਸਾਰਾ ਆਤਮ ਗਿਆਨ ਪੰਜਵੀਂ ਰੁੱਤ ਦੇ ਵਿੱਚ ਭਾਈ ਸਾਹਿਬ ਭਾਈ ਦਇਆ ਸਿੰਘ ਜੀ ਨੇ ਸੰਗਤਾਂ ਨੂੰ ਸੰਬੋਧਨ ਹੋ ਕੇ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਬਚਨਾਂ ਅਨੁਸਾਰ ਸੁਣਾਇਆ ਸੀ। ਉਹਦੇ ਵਿੱਚ ਉਹਨਾਂ ਨੇ ਬਚਨ ਲਿਖਿਆ ਵੀ ਜਿਹੜੇ ਗੁਰਮੁਖ ਨੇ ਉਹ ਕਰਮ ਤੇ ਕਰਦੇ ਨੇ, ਪਰ ਉਹਨਾਂ ਦੇ ਕਰਮ ਜਿਹੜੇ ਭੁੱਜੇ ਦਾਣਿਆਂ ਦੀ ਨਿਆਈ ਹੋ ਜਾਂਦੇ ਨੇ, ਭਾਵ ਕਿ ਉਹ ਫਲਦਾਇਕ ਨਹੀਂ ਹੁੰਦੇ। ਜਿਵੇਂ 14 ਪ੍ਰਕਾਰ ਦਾ ਪਾਪ ਲਿਖਿਆ ਨਾ ਸ਼ਾਸਤਰਕਾਰਾਂ ਨੇ, ਮਨਮੁਖ ਲੋਕਾਂ ਨੂੰ, ਸੰਸਾਰੀ ਲੋਕਾਂ ਨੂੰ ਤੇ ਸਾਰੇ ਭੁਗਤਣੇ ਪੈਂਦੇ ਨੇ। ਤਦੇ ਗੁਰੂ ਅਰਜਨ ਦੇਵ ਜੀ ਨੇ ਬਚਨ ਲਿਖੇ ਨੇ ਵੀ ਜੇ ਹਿਸਾਬ ਕਿਤਾਬ 'ਚ ਪਰਮੇਸ਼ਰ ਨੇ ਪਾ ਲਿਆ ਨਾ ਤਾਂ ਲੇਖੇ ਕਦੇ ਨਾ ਛੂਟੇ, ਕਿਨ ਕਿਨ ਭੂਲਣ ਹਾਰ ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਪਰ ਜਿਹੜੇ ਮਹਾਂਪੁਰਸ਼ ਹੁੰਦੇ ਨੇ, ਜਦੋਂ ਕਰਮ ਕਰਦੇ ਨੇ, ਚੰਗਾ ਕੀਤਾ ਉਹ ਵੀ ਗੁਰੂ ਦੇ ਚਰਨਾਂ 'ਚ ਅਰਪਣ ਕਰ ਦੇਣਾ, ਜੇ ਮਾੜਾ ਹੋ ਗਿਆ ਤੇ ਉਹ ਵੀ ਗੁਰੂ ਦੇ ਚਰਨਾਂ 'ਚ ਅਰਪਣ ਕਰ ਦੇਣਾ। ਗੁਰੂ ਦੇ ਚਰਨਾਂ 'ਚ ਕੀਤਾ ਹੋਇਆ ਕਰਮ ਸਾਧ ਸੰਗਤ ਜੀ ਅਰਪਣ ਭੁੱਜੇ ਦਾਣਿਆਂ ਦੀ ਨਿਆਈ ਬਣ ਜਾਂਦਾ, ਫਿਰ ਉਹ ਫਲਦਾਇਕ ਨਹੀਂ ਹੁੰਦਾ।
ਤੇ ਪਰ ਉਹ ਫਲ ਦਿੰਦਾ ਵੀ ਜ਼ਰੂਰ ਹੈ। ਉਹ ਦਿੰਦਾ ਕਿਹਨਾਂ ਨੂੰ ਹੈ ਸੰਗਤ ਜੀ? ਜਿਹੜੇ ਫਿਰ ਗੁਰਮੁਖਾਂ ਦੀ ਉਸਤਤ ਕਰਦੇ ਨੇ, ਉਹਨਾਂ ਦੀ ਜ਼ਿੰਦਗੀ ਦੇ ਕੀਤੇ ਹੋਏ ਚੰਗੇ ਕਰਮਾਂ ਦਾ ਫਲ ਉਹ ਲੈ ਜਾਂਦੇ ਨੇ। ਤੇ ਸੰਗਤ ਜੀ, ਜੇ ਕਿਤੇ ਚੱਲਦੇ ਫਿਰਦਿਆਂ ਅਚਨਚੇਤ ਕੋਈ ਮਾੜਾ ਕਰਮ ਹੋ ਗਿਆ, ਉਹ ਮਾੜੇ ਕਰਮ ਦਾ ਫਲ ਉਹ ਲੈ ਜਾਂਦੇ ਜਿਹੜੇ ਨਿੰਦਿਆ ਕਰਦੇ ਨੇ। ਗੁਰਮੁਖ ਸੁਰਖਰੂ ਹੋ ਕੇ ਆਪਣੇ ਮਾਲਕ ਦੇ ਘਰ ਵਿੱਚ ਜਾਂਦਾ ਹੈ। ਕਈ ਵਾਰੀ ਸਾਡੇ ਮਨ 'ਚ ਖਿਆਲ ਆ ਜਾਂਦਾ, ਜਿਵੇਂ ਅੰਤਮ ਸਮੇਂ ਦੇ ਉੱਤੇ ਮਹਾਂਪੁਰਖਾਂ ਦਾ ਸਰੀਰ ਤਕਰੀਬਨ ਸਾਲ 2 ਸਾਲ, ਕਿਉਂਕਿ ਦਾਸਰੇ ਦੇਖਦੇ ਰਹੇ, 1996 ਤੋਂ ਮਹਾਂਪੁਰਖਾਂ ਦੀ ਲਗਭਗ ਸੰਗਤ ਪ੍ਰਾਪਤ ਹੋਈ, 2000 ਤਕਰੀਬਨ ਲਗਭਗ 5-6 ਤੱਕ ਸ਼ੈੱਡ ਉਧਰ ਹੋਇਆ ਕਰਦਾ ਸੀ ਉਦੋਂ। ਤਕਰੀਬਨ ਹਰ ਇੱਕ ਚੌਦਸ ਤੇ ਹੀ ਮਹਾਂਪੁਰਖਾਂ ਦੀ ਸੰਗਤ ਮਾਣੀ ਦੀ ਸੀ। ਤੋ ਖੈਰ ਸੰਗਤ ਜੀ, ਅਖੀਰਲੇ ਸਮੇਂ ਦੇ 1.5-2 ਸਾਲ ਮਹਾਂਪੁਰਖਾਂ ਦਾ ਸਰੀਰ ਢਿੱਲਾ ਰਿਹਾ ਤੇ ਕਈ ਵਾਰੀ ਸਾਡੇ ਮਨ 'ਚ ਖਿਆਲ ਆ ਜਾਂਦੇ ਨੇ ਵੀ ਮਹਾਂਪੁਰਖਾਂ ਨੂੰ ਰੋਗ ਕਿਉਂ ਆਇਆ। ਨਾ ਤੇ ਸੰਗਤ ਜੀ ਉਹਨਾਂ ਦੀ ਇਹ ਪਰਾਰਬਧ ਹੁੰਦੀ ਆ, ਨਾ ਉਹਨਾਂ ਦਾ ਕਿਰੇਮਾਨ ਹੁੰਦਾ ਹੈ ਤੇ ਨਾ ਹੀ ਸੰਚਤ ਹੁੰਦਾ ਹੈ। ਇੱਥੇ ਇੱਕ ਦ੍ਰਿਸ਼ਟਾਂਤ ਸਾਖੀ ਦੇ ਰਾਹੀਂ ਆਪਾਂ ਨੂੰ ਸਮਝ ਆ ਜਾਵੇਗੀ। ਦਮਦਮੀ ਟਕਸਾਲ ਦੇ 12ਵੇਂ ਜਥੇਦਾਰ ਸੰਤ ਗਿਆਨੀ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖ, ਇੱਕ ਵਾਰੀ ਉਹਨਾਂ ਦੇ ਚਰਨਾਂ ਦੇ ਵਿੱਚ ਉਹਨਾਂ ਦੇ ਸੰਗੀ ਪ੍ਰੇਮੀ ਆਏ, ਆ ਕੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ। ਉਹ ਜਿਹੜੇ ਪ੍ਰੇਮੀ ਸੀ ਬਾਣੀ ਦੇ ਉੱਤੇ ਸੰਗਤ ਜੀ ਬੜੀ ਨਿਹਚਾ, ਬੜੀ ਗੁਰਬਾਣੀ ਜਪਿਆ ਕਰਦੇ, ਕਿਉਂਕਿ ਸੰਤ ਗਿਆਨੀ ਸੁੰਦਰ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਇੱਕ ਨਿਯਮ ਹੋਇਆ ਕਰਦਾ ਸੀ, ਜਥੇ 'ਚ ਲੈ ਕੇ ਉਹਨਾਂ ਸਿੰਘਾਂ ਨੂੰ ਵਿਚਰਿਆ ਕਰਦੇ ਸੀ ਜਿਹੜੇ ਸਿੰਘ ਪੰਜ ਗ੍ਰੰਥੀ ਕੰਠ ਕਰ ਲੈਂਦੇ ਸੀ। ਇਹ ਉਹਨਾਂ ਦਾ ਨਿਯਮ ਸੀ, ਜਥੇ 'ਚ ਦੂਸਰੇ ਸਿੰਘਾਂ ਨੂੰ ਲੈ ਕੇ ਨਹੀਂ ਸੀ ਵਿਚਰਦੇ। ਖੈਰ ਰਹੋ ਵਿਚਾਰ, ਦਾਸ ਸੰਖੇਪ 'ਚ ਗੱਲ ਕਰੇ ਕਿਉਂਕਿ ਸਮਾਂ ਬਹੁਤ ਸੀਮਤ ਹੈ, ਪਿੱਛੇ ਹੋਰ ਬੜੇ ਬੁਲਾਰੇ ਨੇ ਜਿਨ੍ਹਾਂ ਨੇ ਮਹਾਂਪੁਰਖਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਨੇ। ਤੋ ਸੰਗਤ ਜੀ, ਉਹ ਬੜੇ ਨੇਮੀ ਪ੍ਰੇਮੀ ਸੀ, ਕਿਸੇ ਕਾਰਨ ਕਰਕੇ, ਪਰਾਰਬਧ ਕਰਕੇ ਆਪਾਂ ਕਹੀਏ, ਕਿਉਂਕਿ ਕਰਮਾਂ ਦੀ ਆਪਾਂ ਗੱਲ ਚਲਾਈ, ਆਪਣੀ ਪਰਾਰਬਧ ਕਰਕੇ ਉਹਨਾਂ ਦੇ ਸਰੀਰ ਦੇ ਉੱਤੇ ਰੋਗ ਆ ਗਿਆ। ਤੇ ਮਹਾਂਪੁਰਸ਼ਾਂ ਨੂੰ ਆ ਕੇ ਬੇਨਤੀ ਕੀਤੀ, ਮਹਾਂਪੁਰਸ਼ੋ ਵੀ ਸਰੀਰ ਦੇ ਉੱਤੇ ਰੋਗ ਹੈ, ਆਪ ਜੀ ਕਿਰਪਾ ਕਰੋ। ਤੇ ਮਹਾਂਪੁਰਸ਼ ਲੱਗੇ ਕਹਿਣ, ਭਾਈ ਕਰਮਾਂ ਦੀ ਖੇਡ ਹੈ, ਬਾਣੀ ਪੜੋ, ਸੇਵਾ ਕਰਿਆ ਕਰੋ, ਅਰਦਾਸ ਕਰੋ, ਸਤਿਗੁਰੂ ਭਲੀ ਕਰਨਗੇ। ਜੇ ਤਾਂ ਹੁਣ ਸੰਗਤ ਜੀ ਸੰਗੀ ਕਦੀ ਕਦੀ ਮਿਲਣ ਵਾਲੇ ਹੋਣ, ਫੇਰ ਤਾਂ ਇੰਨੀ ਗੱਲ ਕਹਿ ਕੇ ਗੱਲ ਨਿਬੜ ਜਾਂਦੀ, ਪਰ ਪ੍ਰੇਮ ਵਾਲੇ ਸੀ, ਜ਼ੋਰ ਜ਼ਿਆਦਾ ਪਾ ਲਿਆ। ਮਹਾਂਪੁਰਖਾਂ ਨੇ ਬਚਨ ਕੀਤਾ, ਭੋਗੇ ਬਿਨ ਭਾਗੇ ਨਹੀਂ, ਕਰਮ ਗਤੀ ਬਲਵਾਨ ਭਾਈ ਭੋਗਣੇ ਪੈਣੇ ਆ। ਪਰ ਜ਼ਿਆਦਾ ਜਦੋਂ ਜ਼ੋਰ ਪਾਇਆ ਤੇ ਮਹਾਂਪੁਰਖ ਕਹਿੰਦੇ ਫਿਰ ਇਦਾਂ ਕਰਦੇ ਆ, ਅਰਦਾਸ ਕਰਕੇ ਹੀ ਸਤਿਗੁਰੂ ਨੂੰ ਕਹਿ ਦਿੰਨੇ, ਭਾਈ ਸੱਚੇ ਪਾਤਸ਼ਾਹ ਜੀ ਜਿਹੜਾ ਇਹਨਾਂ ਦਾ ਦੁੱਖ ਹੈ ਸਾਡੇ ਸਰੀਰ ਤੇ ਦੇ ਦਿਓ।
ਕਹਿ ਨਹੀਂ ਹੋਇਆ ਮਹਾਂਪੁਰਸ਼ੋ ਏਦਾਂ ਨਾ ਕਰਿਓ। ਮਹਾਂਪੁਰਖਾਂ ਨੇ ਉੱਠ ਕੇ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰ ਦਿੱਤੀ ਤੇ ਸੰਗਤ ਜੀ ਕੁਝ ਹੀ ਸਮੇਂ ਬਾਅਦ ਉਹ ਪ੍ਰੇਮੀ ਤੇ ਅਰੋਗ ਹੋ ਗਿਆ। ਤੇ ਸੰਤ ਗਿਆਨੀ ਸੁੰਦਰ ਸਿੰਘ ਜੀ ਸੰਗਤ ਜੀ ਜਦੋਂ ਅਕਾਲੀ ਲਹਿਰ ਚੱਲੀ ਸੀ, ਉਹਨਾਂ ਲਹਿਰ ਦੇ ਵਿੱਚ ਮਹਾਂਪੁਰਖਾਂ ਦਾ ਕੰਠ ਬੜਾ ਵੱਡਾ ਹੋਇਆ ਕਰਦਾ ਸੀ, ਬੜੀ ਆਵਾਜ਼ ਬੁਲੰਦ ਸੀ ਮਹਾਂਪੁਰਸ਼ਾਂ ਦੀ। ਅਕਾਲੀ ਲਹਿਰ ਦੇ ਵਿੱਚ ਮਹਾਂਪੁਰਖਾਂ ਨੇ ਬੜਾ ਯੋਗਦਾਨ ਪਾਇਆ। ਇਹ ਵੱਖਰੀ ਗੱਲ ਆ ਵੀ ਸਾਡੇ ਮਹਾਂਪੁਰਖਾਂ ਦੇ ਨਾਮ ਬਹੁਤ ਘੱਟ ਆਉਂਦੇ ਨੇ ਇਤਿਹਾਸ ਦੇ ਵਿੱਚ। ਇਹ ਸਾਡੇ ਨਾਲ ਧੋਖੇ ਹੋਏ। ਬਾਬਾ ਜੀ ਨੇ ਕਿੰਨੀਆਂ ਸੇਵਾਵਾਂ ਕੀਤੀਆਂ, ਕਿੰਨਾ ਕੁ ਕਿਤੇ ਨਾਮ ਆਇਆ ਬਾਬਾ ਜੀ ਦਾ। ਜਿਹੜੇ ਪ੍ਰੇਮੀ ਆ ਉਹਨਾਂ ਨੂੰ ਤੇ ਪਤਾ ਹੈ, ਪਰ ਇਤਿਹਾਸ ਜੋ ਬਾਬਾ ਜੀ ਰਚ ਗਏ ਉਹ ਆਪਣੀ ਮਿਸਾਲ ਆਪ ਸਨ। ਖੈਰ ਰਹੋ ਵਿਚਾਰ। ਤੇ ਮਹਾਂਪੁਰਖ ਸੰਗਤ ਜੀ, ਗਰਮੀਆਂ ਦੀ ਰੁੱਤ ਸੀ, ਜੇਠ ਦਾ ਮਹੀਨਾ, ਇੱਕ ਇੱਕ ਮੀਲ ਤੱਕ ਮਹਾਂਪੁਰਖਾਂ ਦੀ ਲਾਊਡ ਸਪੀਕਰ ਤੋਂ ਬਗੈਰ ਆਵਾਜ਼ ਜਾਇਆ ਕਰਦੀ। ਬੜਾ ਗਰਜ ਕੇ ਪ੍ਰਚਾਰ ਕੀਤਾ। ਗਰਮੀ ਦੀ ਰੁੱਤ ਹੋਣ ਕਰਕੇ ਉਪਰੰਤ ਠੰਡਾ ਜਲ ਛਕ ਲਿਆ ਤੇ ਮਹਾਂਪੁਰਖਾਂ ਨੂੰ ਸੰਗਤ ਜੀ ਉਹ ਜਿਹੜਾ ਪ੍ਰੇਮੀ ਦਾ ਰੋਗ ਸੀ ਇੱਧਰ ਆ ਗਿਆ, ਜਲੋਧਰ ਦਾ ਰੋਗ ਹੋ ਗਿਆ। ਤੇ ਮਹਾਂਪੁਰਖ ਸੰਗਤ ਜੀ ਸਤਿਗੁਰੂ ਜੀ ਦੀ ਹੁਕਮ ਦੇ ਅਨੁਸਾਰ ਇਸ ਸੰਸਾਰ ਦੇ ਉੱਤੋਂ ਆਪਣੇ ਸਰੀਰ ਨੂੰ ਅਲੋਪ ਕਰਕੇ ਉਸ ਪਰਿਪੂਰਨ ਪਰਮੇਸ਼ਰ ਜੀ ਦੇ ਘਰ ਚਲੇ ਗਏ। ਸੋ ਕਹਿਣ ਤੋਂ ਅਰਜ ਸੰਗਤ ਜੀ ਕਿ ਜਿਹੜੇ ਸਤਪੁਰਸ਼ ਹੁੰਦੇ ਨੇ ਇਹਨਾਂ ਦੇ ਸਰੀਰ ਦੇ ਉੱਤੇ ਰੋਗ ਆਉਣੇ ਸੁਭਾਵਿਕ ਗੱਲ ਹੈ, ਪਰ ਅਸੀਂ ਉਹਦਾ ਅਨੁਮਾਨ ਗਲਤ ਲਗਾ ਲੈਂਦੇ ਹਾਂ। ਉਹ ਰੋਗ ਉਹਨਾਂ ਦੇ ਨਹੀਂ ਹੁੰਦੇ, ਉਹ ਰੋਗ ਬੜੇ ਪ੍ਰੇਮੀਆਂ ਦੇ, ਸੰਗੀਆਂ ਦੇ ਹੋਇਆ ਕਰਦੇ ਨੇ, ਜਿਹੜੇ ਝੱਲ ਨਹੀਂ ਸਕਦੇ, ਮਹਾਂਪੁਰਖਾਂ ਨੂੰ ਬੇਨਤੀ ਕਰ ਦਿੰਦੇ ਨੇ। ਫਿਰ ਸੰਗਤ ਜੀ ਜੋ ਬਾਜਾਂ ਵਾਲੇ ਦਾ ਆਪਾਂ ਜਿੱਥੋਂ ਕਥਾ ਆਰੰਭ ਕੀਤੀ, ਬਾਜਾਂ ਵਾਲੇ ਸਤਿਗੁਰਾਂ ਦੇ ਜੋ ਬਚਨ ਨੇ, ਆਇਆ ਤਾਕਾ ਸਫਲ ਹੈ। ਆਉਂਦੇ ਤੇ ਅਸੀਂ ਵੀ ਆ, ਜਾਂਦੇ ਵੀ ਆ, ਪਰ ਸਾਡਾ ਆਉਣਾ ਜਾਣਾ ਕਰਮਾਂ ਦੇ ਅਧੀਨ, ਪਰਾਰਬਧ ਦੇ ਅਧੀਨ। ਆਪਾਂ ਆਪਣਾ ਜਨਮ ਲਿਆ, ਪਰਾਰਬਧ ਭੋਗ ਕੇ ਸੰਗਤ ਜੀ ਕਿਰੇਮਾਨ ਕਰਮ ਕਰਕੇ ਤੇ ਨਵੀਂ ਪਰਾਰਬਧ ਤਿਆਰ ਕਰਕੇ ਤੇ ਅਗਲੇ ਜਨਮ ਲਈ ਤਿਆਰ ਹੋ ਗਏ। ਪਰ ਗੁਰੂ ਗੋਬਿੰਦ ਸਿੰਘ ਜੀ ਦਸਮ ਦੀ ਬਾਣੀ ਵਿੱਚ ਲਿਖਦੇ, ਕਹਿੰਦੇ ਆਇਆ ਤਾਕਾ ਸਫਲ ਹੈ ਪਰ ਉਪਕਾਰੀ ਹੋਏ। ਮਹਾਰਾਜ ਕਹਿੰਦੇ ਉਹਨਾਂ ਦਾ ਆਉਣਾ ਸਫਲ ਹੈ ਕਿਉਂਕਿ ਉਹ ਇਹ ਸੰਸਾਰ ਤੇ ਆਉਂਦੇ ਨੇ ਪਰਉਪਕਾਰ ਦੇ ਹਿੱਤ ਲਈ। ਆਇਆ ਤਾਕਾ ਸਫਲ ਹੈ ਪਰ ਉਪਕਾਰੀ ਹੋਏ, ਦੂਖ ਸਹੈ ਸਿਰ ਆਪਣਾ। ਕਲਗੀਆਂ ਵਾਲੇ ਪਾਤਸ਼ਾਹ ਬਚਨ ਲਿਖਦੇ ਨੇ, ਕਹਿੰਦੇ ਉਹ ਸੰਸਾਰ ਦਾ ਜਿਹੜਾ ਦੁੱਖ ਹੈ ਨਾ, ਆਪਣੇ ਸਿਰ ਦੇ ਉੱਤੇ ਲੈ ਲੈਂਦੇ ਨੇ। ਦੁੱਖ ਸਹੈ ਸਿਰ ਆਪਣਾ, ਸੁਖਦਾਈ ਸਭ ਕੋਏ। ਇਹ ਸੰਸਾਰ ਨੂੰ ਸੰਗਤ ਜੀ ਉਹ ਸਾਰਿਆਂ ਨੂੰ ਸੁੱਖ ਵੰਡ ਕੇ ਤੇ ਜਿੱਦਣ ਫੇਰ ਉਹ ਸੰਸਾਰ ਦੇ ਉੱਤੋਂ ਜਾਣ ਦਾ ਸਮਾਂ ਆ ਜਾਂਦਾ, ਜਿਵੇਂ ਮਹਾਂਪੁਰਸ਼ ਸੰਗਤ ਜੀ ਸੰਸਾਰ ਦੇ ਉੱਤੋਂ ਆਪਣਾ ਪੰਜ ਭੂਤਕ ਸਰੀਰ ਤਿਆਗ ਕੇ ਚਲੇ ਗਏ। ਪਿਛਲੇ ਦਿਨੀ ਭਾਈ ਲਾਲ ਸਿੰਘ ਜੀ ਹੁਣਾਂ ਨੇ ਇੱਕ ਬਚਨ ਸਾਂਝਾ ਕੀਤਾ ਵੀ ਲਗਭਗ 1 ਸਾਲ ਪਹਿਲੋਂ ਇਹ ਬੇਨਤੀ ਕਰਕੇ ਦਾਸ ਨੇ ਫਤਿਹ ਬੁਲਾ ਦੇਣੀ ਵੀ 1 ਸਾਲ ਲਗਭਗ ਪਹਿਲੋਂ ਮਹਾਂਪੁਰਸ਼ਾਂ ਨੇ ਬਚਨ ਕੀਤਾ, ਕਹਿੰਦੇ ਲਾਲ ਸਿਆਂ ਵੀ ਜੇ 100 ਪਾਠ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਕਰਾਉਣੇ ਹੋਣ ਅਖੰਡ ਜਾਪ, ਕਿੰਨਾ ਕੁ ਸਮਾਂ ਬਣੇਗਾ? ਤੇ ਭਾਈ ਲਾਲ ਸਿੰਘ ਜੀ ਹੁਣਾਂ ਨੇ ਸਾਰਾ ਹਿਸਾਬ ਕਰਕੇ ਮਹਾਂਪੁਰਖਾਂ ਨੂੰ ਦੱਸਿਆ। ਤੇ ਜਦੋਂ ਦੱਸਿਆ ਤੇ ਲੱਗੇ ਕਹਿਣ, ਠੀਕ ਆ, ਫਿਰ ਇਸ ਤਰ੍ਹਾਂ ਕਰੋ, ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਥਾਨ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਦੇ ਉੱਤੇ 100 ਪਾਠ ਉੱਥੇ ਬੇਨਤੀ ਕਰਕੇ ਬੁੱਕ ਕਰਾ ਦਿਓ ਤੇ ਲੜੀ ਪ੍ਰਾਰੰਭ ਕਰਾ ਦਿਓ। ਸੰਗਤ ਜੀ, 100 ਪਾਠ ਪ੍ਰਾਰੰਭ ਹੋ ਗਏ ਤੇ 29 ਮਾਰਚ ਨੂੰ ਸੰਗਤ ਜੀ ਉਹਨਾਂ ਲੜੀਆਂ ਦੀ ਭੋਗ ਪਏ। ਉਧਰੋਂ ਪਾਠਾਂ ਦੀ ਲੜੀਆਂ ਦੀ ਭੋਗ ਪੈ ਗਏ, ਇਧਰੋਂ ਮਹਾਂਪੁਰਖ ਜਿਹੜੇ ਸੰਗਤ ਜੀ ਹਸਪੀਟਲ ਦਾਖਲ ਸਨ, ਮਹਾਂਪੁਰਸ਼ਾਂ ਨੂੰ ਵੈਂਟੀਲੇਟਰ ਲੱਗ ਗਿਆ। ਤੇ ਸੰਗਤ ਜੀ, ਉਧਰੋਂ ਸ਼੍ਰੋਮਣੀ ਕਮੇਟੀ ਉਹਨਾਂ ਨੇ ਇੱਕ ਗੱਲ ਆਖੀ ਸੇਵਾਦਾਰਾਂ ਨੂੰ, ਕਹਿੰਦੇ ਵੀ ਮਹਾਂਪੁਰਸ਼ਾਂ ਨੇ ਇੰਨੇ ਅਖੰਡ ਜਾਪ ਇੱਥੇ ਸਤਿਗੁਰਾਂ ਦੇ ਚਰਨਾਂ 'ਚ ਕਰਵਾਏ ਨੇ, ਦੋ ਪਾਠ ਅਸੀਂ ਮਹਾਂਪੁਰਖਾਂ ਦੀ ਚੜ੍ਹਦੀ ਕਲਾ ਲਈ ਕਰਵਾਵਾਂਗੇ। ਤੇ ਸੰਗਤ ਜੀ, ਦੋ ਪਾਠ ਲਗਭਗ 5 ਕੁ ਦਿਨ ਉੱਤੇ ਬਣਦੇ ਨੇ। ਦੋ ਪਾਠਾਂ ਦੇ ਭੋਗ ਪਏ, ਉਧਰੋਂ ਅਖੰਡ ਪਾਠ ਸਾਹਿਬਾਂ ਦੇ ਭੋਗ ਪੈ ਗਏ, ਇਧਰੋਂ ਸੰਗਤ ਜੀ ਮਹਾਂਪੁਰਖਾਂ ਨੇ ਇਸ ਸੰਸਾਰ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਫਤਿਹ ਗੁਜਾ ਕੇ ਤੇ ਜਿਹੜੀ ਜੋਤ ਉਸ ਪਰਮੇਸ਼ਰ ਤੋਂ ਵਿਛੜ ਕੇ ਇਸ ਸੰਸਾਰ ਦੇ ਭਲੇ ਵਾਸਤੇ ਆਈ ਸੀ, ਉਹ ਆਪਣੇ ਪ੍ਰਭੂ ਚਰਨਾਂ ਦੇ ਵਿੱਚ ਜਾ ਕੇ ਬਿਰਾਜਮਾਨ ਹੋ ਗਈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੋਲਦਿਆਂ ਕੋਲੋਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ ਸੰਗਤ ਜੀ, ਆਪ ਸੰਗਤ ਬਖਸ਼ਣ ਯੋਗ ਹੋ, ਕਿਉਂਕਿ ਸੰਗਤ ਜੀ ਅਸੀਂ ਉਹ ਨਜ਼ਾਰੇ ਇੱਥੇ ਦੇਖੇ ਆ ਜਦੋਂ ਉੜੀਸਾ ਦੇ ਵਿੱਚ ਮਹਾਂਪੁਰਖਾਂ ਨੇ ਸੇਵਾ ਕੀਤੀ ਸੀ। ਉੱਥੋਂ ਦੇ ਪੰਡਤ ਤੇ ਇੱਕ ਪ੍ਰੋਫੈਸਰ ਬੀਬੀ ਜਦੋਂ ਇੱਥੇ ਆਏ ਸੀ, ਉਦੋਂ ਸ਼ੈੱਡ ਪਰਲੇ ਪਾਸੇ ਹੋਇਆ ਕਰਦਾ ਸੀ, ਰੋ ਪਏ ਸੀ ਉੱਥੇ ਮਹਾਂਪੁਰਖਾਂ ਦੇ ਜੀਵਨ ਨੂੰ ਬਿਆਨ ਕਰਕੇ। ਸੰਗਤ ਜੀ, ਉਹ ਨਜ਼ਾਰੇ ਹੁਣ ਦੇਖਣ ਨੂੰ ਕਦੀ ਨਹੀਂ ਮਿਲਣੇ। ਖੈਰ, ਉਹਨਾਂ ਦੀਆਂ ਯਾਦਾਂ ਰਹਿਣਗੀਆਂ, ਉਹ ਸਦਾ ਹੀ ਰਹਿਣਗੀਆਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।